ਸਰ, YouTube ਦੇ ਤੇ ਤੇ ਬਹੁਤ ਐਡ ਆਉਂਦੀ ਹੈ, ਮਿੰਨੀ ਗੋਆ ਮਿੰਨੀ ਗੋਆ ਕਹੀ ਜਾਂਦੇ, ਲੇਕਿਨ ਮਿੰਨੀ ਗੋਆ ਇੱਥੇ ਕੁਛ ਵੀ ਨਹੀਂ ਹੈਗਾ। ਨਾ ਤਾਂ ਇੱਥੇ ਕੋਈ ਬਾਥਰੂਮ ਬਣਿਆ ਪਿਆ ਤੇ ਨਾ ਤਾਂ ਲੋਕਾਂ ਵਾਸਤੇ ਕੋਈ ਬਾਰਿਸ਼ ਵਾਸਤੇ ਕੋਈ ਰੇਨ ਸ਼ੈੱਡ ਬਣਿਆ ਪਿਆ, ਕੁਛ ਵੀ ਨਹੀਂ ਹੈ। ਸਿਰਫ ਇਹ ਦਿਖਾਵਾ ਹੀ ਹੈ ਇੱਕ ਮਿੰਨੀ ਗੋਆ ਦਾ।
अगर सड़क की तरफ से जाना हो तो कितना लंबा रास्ता पड़ जाता है?
सड़क की तरफ से पहले यहाँ से पाँच किलोमीटर आगे जहाँ हमारा मेन बस स्टैंड है वहाँ जाना पड़ता है, फिर आगे चालीस पैंतालीस किलोमीटर बाय बस स्कूल तक।
मतलब एक से डेढ़ घंटे का सफ़र जो तय करना पड़ता था।
दो ही लगा लो आप ज़्यादा।
दो घंटे।
हाँ जी।
तो कभी हुआ कि किसी मौसम के कारण या ऐसे अ, किसी दिक्कत का सामना करना पड़ा हो जब स्कूल से छुट्टियां हो जाए?
जब बारिश का टाइम होता है फिर करनी पड़ती हैं कभी कभी, अगर ज़्यादा बारिश हो सुबह सुबह तो फिर नहीं हो, वैसे पानी थोड़ा कंट्रोल नहीं रहता तो थोड़ा करनी पड़ती है।
देखा है कि यहाँ पे पुल बनना चाहिए, ब्रिज की, की कोई ना कोई व्यवस्था करनी चाहिए कि किसी कारण जो बच्चों की पढ़ाई भी पीछे ना रह सके या कोई।
कई बार अगर हम लेट हो जाए तो बोट उस साइड चल जाए, काफ़ी टाइम यहाँ पे रुकना पड़ता है, वेट करना पड़ता है, लेट हो जाते हैं कई बार। कभी अगर बारिश तूफान हो तो भी आने जाने में काफ़ी प्रॉब्लम होती है, छुट्टियाँ करनी पड़ती हैं मतलब बिना उसके रीज़न के ही।
मान ले कोई बीमार हो जाता है तो ऐसे लाना मुश्किल हो जाता है, ਕਿਉਂਕਿ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਉਸ ਰਸਤੇ ਤੋਂ ਜੇਕਰ ਅਸੀਂ ਇੱਧਰ ਲੈ ਕੇ ਆਉਂਦੇ ਆ ਤਾਂ ਅ, ਕਿੰਨਾ ਸਮਾਂ ਲੱਗ ਜਾਂਦਾ ਹੈ ਐਸੇ ਬੋਟ ਸੇ ਉਧਰ ਇੱਧਰ ਆने में?
लग जाता है दस पाँच दस मिनट।
ਪੰਜ ਦਸ ਮਿੰਟ ਚੋਂ ਅ, ਜੇਕਰ ਗੱਲ ਕਰਦੇ ਤਾਂ ਮਰੀਜ਼ ਉਧਰੋਂ ਇੱਧਰ ਲਿਆਂਦਾ ਜਾਏਗਾ। ਤੇ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਮਰੀਜ਼ ਨੂੰ ਇਹ ਚੜ੍ਹਾਈ ਚੜ੍ਹਾ ਕੇ ਉੱਪਰ ਲੈ ਕੇ ਜਾਣਾ, ਸ਼ਾਇਦ ਕਹਿ ਸਕਦੇ ਹਾਂ ਕਿ ਮਰੀਜ਼ ਦੀ ਉੱਥੇ ਮੌਤ ਵੀ ਹੋ ਸਕਦੀ ਹੈ।
ਸਰਕਾਰ ਤੇ ਦਿਖਦੀ ਨਹੀਂ, ਵੋਟ ਆ ਜਾਣੇ ਹੁਣ, ਵੋਟਾਂ ਪੈ ਆ ਜਾਣਾ ਹੋਣਾ ਨਾ, ਕੋਈ ਗੱਲ ਨਹੀਂ, ਤੁਹਾਨੂੰ ਪੁਲ ਬਣਾ ਦਿੰਦੇ ਆ ਅਸੀਂ। ਉਹ ਮੰਗਾਂ ਕਰ ਜਾਂਦੇ ਪੂਰੀਆਂ ਉਹ।
ਪਹਿਲੇ ਵੀ ਕਦੀ ਕਿਹਾ ਪੁਲ ਬਣਾ ਦਾਂਗੇ?
ਪਹਿਲੇ ਵੀ ਪਹਿਲੇ ਵੀ ਕੀਤਾ ਕਿਵੇਂ ਮੰਗਾਂ ਨਾ।
ਕਿੰਨੀ ਕੁ ਦੇਰ ਹੋ ਗਈ ਹੈ ਲਾਰੇ ਲਾਂਦੇ ਕਿ ਪੁਲ ਬਣ ਜਾਏਗਾ?
ਇਹ ਪੰਜ ਸਾਲ ਬਾਅਦ ਮੁੜ ਕੇ ਇਲੈਕਸ਼ਨ ਆਏ ਨਾ। ਇਹਨੇ ਪਹਿਲੇ ਵੀ ਕੀਤੀ ਮੰਗਾ, ਤੁਹਾਡਾ ਪੁਲ ਮਨਜ਼ੂਰ ਹੋ ਗਿਆ, ਆਪਣਾ ਇੱਦਾਂ ਕਰ ਦੇਂਗੇ, ਇੱਦਾਂ ਕਰ ਦੇਂਗੇ, ਛੋਟਾ ਪੁਲ ਬਣਾ ਦੇਂਗੇ ਗੱਡੀਆਂ ਵਾਸਤੇ ਵੀ, ਤੇ ਕਿਸੇ ਨੇ ਦੇਖਿਆ ਨਹੀਂ ਇੱਥੇ, ਗੌਰ ਕੀਤੀ ਨਹੀਂ ਕਿਸੇ ਨੇ ਇੱਥੇ। ਉੱਧਰੋਂ ਚਾਲੀ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਹੈ।
ਅੱਛਾ ਭਾਜੀ, ਕਿਰਾਇਆ ਕਿੰਨਾ ਕਿੰਨਾ ਲੱਗਦਾ ਬ- ਬੱਚਿਆਂ ਦੀ ਜਾਂ ਮੋਟਰਸਾਈਕਲ ਦੀ ਜੇਕਰ ਗੱਲ?
ਕਿਰਾਇਆ ਚਲੋ ਦਿਹਾੜੀ ਦਾ ਕੋਈ ਨਹੀਂ, ਰਿਸਕ ਬਹੁਤ ਹੈ ਇੱਥੇ।
ਹੂੰ
ਪੈਸੇ ਤੇ ਕੋਈ ਗੱਲ ਨਹੀਂ ਵੀ ਉੱਧਰੋਂ ਜਾਣਾ, ਬਾਈਕ ਤੇ ਆਉਣਾ ਚਾਲੀ ਕਿਲੋਮੀਟਰ ਤੇ ਬੜਾ ਸੌ ਰੁਪਇਆ ਤੇਲ ਲੱਗ ਜਾਂਦਾ ਹੈ।
ਹੂੰ
ਇੱਥੋਂ ਦਸ ਵੀਹ ਰੁਪਏ ਦਾ ਜੋ ਦਿੱਤੇ ਦਾ ਟੱਪ ਜਾਂਦਾ ਬੰਦਾ, ਪਰ ਰਿਸਕ ਬਹੁਤ ਹੈ ਇੱਥੇ।
ਹੂੰ ਇਹ ਤਸਵੀਰਾਂ ਤੁਸੀਂ ਦਿਖਾ ਸਕਦੇ ਕਿ ਇਹ ਜਿਹੜਾ ਪਾਣੀ ਹੈ,
ਕੋਈ ਤੇ ਥੱਲੇ ਪਾਣੀ ਵੀ ਨਿਕਲ ਰਿਹਾ ਤੇ ਤੁਸੀਂ ਲਓ ਦਿਖਾਓ ਤਸਵੀਰਾਂ ਥੱਲੇ ਦੀਆਂ। ਇਹ ਬੋਰਡ ਭਰਿਆ ਗਿਆ ਹੈ। ਇਹ ਮੌਤ ਦੇ ਮੂੰਹ ਬੈਠੇ ਤੁਸੀਂ ਦਸ ਮਿੰਟ ਬੈਠ ਕੇ ਪੂਰਾ ਭਰਿਆ ਜਾਣਾ ਹੈ।
ਦਸ ਮਿੰਟ 'ਚ ਜੇ ਖਲੋਤੀ ਰਹੀ ਤਾਂ ਭਰ ਜਾਏਗਾ, ਜੇ ਚੱਲਦੀ ਰਵੇ ਫੇਰ ਕੋਈ ਦਿੱਕਤ ਨਹੀਂ ਹੈ।
ਇਹ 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 ਭਰ ਜਾਏਗਾ ਇਹ। ਵੀ ਚਲਦੀ ਚੱਲ ਦਸ ਮਿੰਟ 'ਚ ਪਾਰ ਹੋ ਜਾਂਦੀ, ਉੱਥੇ ਬੰਦਾ ਕੱਢ ਦਿੰਦਾ ਪਾਣੀ।
ਅੱਛਾ, ਦਸ ਮਿੰਟ ਬਾਅਦ ਪਾਰ ਚੱਲ ਜਾਂਦੀ ਹੈ ਤਾਂ ਬਚ ਜਾਂਦਾ।
ਆਹ ਬੰਦੇ ਨਾਲ ਕੱਢ ਦਿੰਦੇ ਪਾਣੀ, ਕੱਢ ਦਿੰਦੇ ਟੀਮ ਨਾਲ।
ਪੰਜਾਬ ਦੇ ਵਿੱਚ ਇੰਨਾ ਸੋਹਣਾ ਸਥਾਨ ਹੈ ਜਿੱਥੇ ਅਸੀਂ ਦੂਰ ਦੂਰ ਜਾਂਦੇ ਹਾਂ, ਬਾਹਰ ਅਮਰੀਕਾ ਕੈਨੇਡਾ ਘੁੰਮਣ ਜਾਂਦੇ ਹਾਂ, ਪਰ ਇਹ ਉਹਨਾਂ ਦੇਸ਼ਾਂ ਤੋਂ ਇੱਕ ਤਾਂ ਇੰਨੇ ਇੰਨੇ ਪੈਸੇ ਖਰਚ ਕੇ ਜਾਂਦੇ ਅਸੀਂ, ਅਤੇ ਇੱਕ ਤੁਸੀਂ ਵੇਖੋ ਵੀ ਇਹ ਉਹਨਾਂ ਦੇਸ਼ਾਂ ਨੂੰ ਘੱਟ ਨਹੀਂ ਕਿਤੇ। ਇੰਨਾ ਖੂਬਸੂਰਤ ਨਜ਼ਾਰਾ ਇੱਥੋਂ ਦਾ, ਔਰ ਇੱਥੇ ਕਮੀ ਸਿਰਫ ਇੰਨੀ ਆ ਕਿ ਇੱਥੋਂ ਜਿਹੜਾ ਇੱਕ ਫਲਾਈਓਵਰ ਬਣਨ ਵਾਲਾ ਵਾ, ਉਹ ਇਹਨਾਂ ਲੋਕਾਂ ਨੇ ਕਿਹਾ ਕਿ ਸਾਨੂੰ ਵਿਨੋਦ ਖੰਨੇ 'ਤੇ ਬੜਾ ਭਰੋਸਾ ਸੀਗਾ, ਅਤੇ ਉਹ ਬਾਅਦ ਵਿੱਚ ਜਿਹੜਾ ਉਹਨਾਂ ਦੀ ਤਬੀਅਤ ਨਹੀਂ ਠੀਕ ਹੋਈ ਅਤੇ ਹੋਰ ਐਮ ਪੀ ਆ ਗਏ। ਪਰ ਹੁਣ ਪਾਰਲੀਮੈਂਟ ਦੀਆਂ ਚੋਣਾਂ ਵੀ ਆ, ਕਈਆਂ ਨੇ ਆਉਣਾ ਅਤੇ ਕਈਆਂ ਨੇ ਕਹਿਣਾ।
ਮੰਨ ਲਓ ਰੱਬ ਨਾ ਕਰੇ ਕੋਈ ਮਰੀਜ਼ ਰਾਤ ਨੂੰ ਬਿਮਾਰ ਹੋ ਜਾਂਦਾ, ਵੇਲੇ ਕੁਵੇਲੇ ਬਿਮਾਰ ਹੋ ਜਾਂਦਾ, ਤਾਂ ਉਸ ਨੂੰ ਇਸ ਰਸਤੇ 'ਚੋਂ ਲਿਆਉਣਾ ਤਾਂ ਬਹੁਤ ਮੁਸ਼ਕਿਲ ਵਾਲੀ ਗੱਲ ਹੈ, ਤੇ ਚਾਲੀ ਕਿਲੋਮੀਟਰ ਖੜਾਂਗੇ ਉਧਰ ਤਾਂ ਮਰਨ ਵਾਲਾ ਹੀ ਹਿਸਾਬ ਹੋ ਜਾਏਗਾ।
ਉਹ ਤੇ ਸਰ ਕਈ ਵਾਰ ਸਾਡੇ ਮਰੀਜ਼ਾਂ ਰਸਤੇ ਵਿੱਚ ਹੀ ਮੌਤ ਹੋ ਜਾਂਦੀ ਹੈ।
ਹੂੰ
ਤੇ ਬਾਕੀ ਸਾਡੇ ਗਰੀਬਾਂ ਕੋਲ ਇੰਨੇ ਪੈਸੇ ਵੀ ਨਹੀਂ ਹੈਗੇ ਵੀ ਜਿਹੜਾ ਪੰਜ ਹਜ਼ਾਰ ਜਾਂ ਛੇ ਹਜ਼ਾਰ, ਪੰਦਰਾਂ ਹਜ਼ਾਰ ਤੱਕ ਗੱਡੀ ਇੱਥੇ ਕਿਰਾਇਆ ਲੈ ਲੈਂਦੀ ਹੈ ਪਠਾਨਕੋਟ ਦਾ, ਤੇ ਇੰਨੇ ਸਾਡੇ ਕੋਲ ਪੈਸੇ ਨਹੀਂ ਹੈਗੇ। ਤੇ ਕਈ ਵਾਰ ਗੱਡੀ ਆਉਂਦੇ ਆਉਂਦੇ ਹੀ, ਐਂਬੂਲੈਂਸ ਪਹੁੰਚਦੇ ਪਹੁੰਚਦੇ ਹੀ ਮਰੀਜ਼ ਦਮ ਤੋੜ ਜਾਂਦਾ।
ਸੁਣਨ ਦੇ ਵਿੱਚ ਹੈ ਤੁਸੀਂ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਤੋਂ ਪੈਸੇ ਨਹੀਂ ਲੈਂਦੇ?
ਉਹ ਤਾਂ ਭਾਜੀ ਅਸੀਂ ਫ੍ਰੀ ਟਪਾਉਣੇ ਨਾ, ਸੇਵਾ ਤਾਂ ਕਰਨੀ ਹੈ, ਲੋਕ ਸੇਵਾ ਤਾਂ ਕਰਨੀ ਹੈ, ਪਾਣੀ ਦਾ ਕੰਮ।
ਵਾਹ, ਮਤਲਬ ਪਿੰਡ ਵਾਲਿਆਂ ਦਾ ਸਾਥ ਪਿੰਡ ਵਾਲਿਆਂ ਦੇ ਨਾਲ ਹੈਗਾ, ਸਰਕਾਰਾਂ ਦਾ ਭਾਵੇਂ ਨਹੀਂ ਹੈ।
ਬਿਲਕੁਲ ਜੀ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਿੰਡ ਵਾਲਿਆਂ ਦਾ ਪਹਿਲੇ ਨਾ।
तो एक तरफ ये जो माहौल है, किसी ने इस तरफ ध्यान नहीं दिया कि बच्चों को जो यहाँ के रहने वाले हैं उनको मुश्किल आती है?
ध्यान तो दिया पर इतना ज़्यादा कभी किसी ने गौर नहीं किया। एक टूरिस्ट पे प्लेस बना दी सबने कि बाहर की साइड ही देखते हैं, उसके पीछे क्या चल रहा है वो कभी किसी ने जानने की इतनी खास कोशिश नहीं की।
तो सरकार को क्या अपील करना चाहते हैं?
यही कि एक ब्रिज बना दे, हमें भी आने जाने में दिक्कत ना हो और हम भी अपने टाइम से घर पहुंच जाएं, फिर घर जाके भी पढ़ना होता है।
ਔਰ ਇੱਥੇ ਟੂਰਿਸਟ ਜਿਹੜੇ ਆ, ਉਹਨਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰੂੰ ਕਿ ਭਰਾਓ, ਤੁਸੀਂ ਘੁੰਮਣ ਆਓ। ਇੱਥੇ ਬਹੁਤ ਖੂਬਸੂਰਤ ਇਹ ਝੀਲਾਂ ਵਾ ਔਰ ਬਹੁਤ ਵਧੀਆ ਨੇਚਰ ਆ। ਇਹ ਪੰਜਾਬ ਦੇ ਵਿੱਚ ਹੀ ਆ, ਸਾਨੂੰ ਕੋਈ ਦੂਰ ਜਾਣ ਦੀ ਲੋੜ ਨਹੀਂ। ਦੂਜੀਆਂ ਸਟੇਟਾਂ 'ਚ ਜਾਂਦੇ ਆ ਤੇ ਉਹ ਲੋਕ ਸਾਡੇ ਨਾਲ ਲੜਦੇ ਵੀ ਆ ਤੇ ਬਹੁਤ ਸਾਰੀਆਂ ਮੰਦਭਾਗੀਆਂ ਖਬਰਾਂ ਵੀ ਆਉਂਦੀਆਂ ਕਿ ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਪਰ ਜਿੱਥੇ ਤੁਹਾਡੀ ਆਪਣੀ ਹੀ ਪੰਜਾਬ ਦੀ ਧਰਤੀ ਤੇ ਇਹ ਖੂਬਸੂਰਤ ਜਗ੍ਹਾ ਵਾ ਤੇ ਤੁਸੀਂ ਇੱਥੇ ਆਓ।
ਪੰਜਾਬ ਦੇ ਸਵਰਗ ਮਿੰਨੀ ਗੋਆ ਦੇ ਉੱਤੇ ਮੌਜੂਦ ਹਾਂ, ਜਿੱਥੇ ਗੱਲ ਕਰੀਏ ਤਾਂ ਲੋਕ ਛੁੱਟੀ ਪੈਂਦਿਆਂ ਹੀ ਘੁੰਮਣ ਲਈ ਆ ਜਾਂਦੇ ਨੇ ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ। ਉੱਥੇ ਹੀ ਇਸ ਸਵਰਗ ਦੀ ਅਸਲੀ ਸੱਚਾਈ ਕੋਈ ਵੀ ਨਹੀਂ ਦਿਖਾ ਰਿਹਾ। ਦਿਖਾਉਂਦੇ ਹਾਂ ਉਹ ਸੱਚਾਈ, ਕਿਉਂਕਿ ਇਹ ਟੂਰਿਸਟ ਹੱਬ ਜਿਹੜਾ ਕਿ ਬੀਤੇ ਕੁਝ ਸਾਲਾਂ ਤੋਂ ਹੀ ਚਰਚਾ ਦੇ ਵਿੱਚ ਆਇਆ ਹੋਇਆ, ਵੱਡੇ ਵੱਡੇ ਯੂਟਿਊਬਰ ਇੱਥੇ ਆ ਕੇ ਤਸਵੀਰਾਂ ਕੈਦ ਕਰਦੇ ਨੇ ਤੇ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ ਨੇ। ਪਰ ਜੇਕਰ ਗੱਲ ਕਰੀਏ ਇੱਥੇ ਜਿਹੜੇ ਲੋਕ ਨੇ ਇੱਕ ਕੰਢੇ ਤੋਂ ਦੂਜੇ ਕੰਢੇ ਕਿਵੇਂ ਸਫ਼ਰ ਕਰਦੇ ਨੇ, ਕਿਉਂਕਿ ਜੇਕਰ ਸੜਕ ਰਾਹੀਂ ਸਫ਼ਰ ਕਰਨ ਤਾਂ ਚਾਲੀ ਕਿਲੋਮੀਟਰ ਦਾ ਇਹ ਜਿਹੜਾ ਵਾਇਆ ਇਹ ਗੱਲ ਕਰਦੇ ਹਾਂ ਤਾਂ ਦੋ ਘੰਟਾ ਘੰਟਿਆਂ ਨਾਲ ਪਹਾੜੀ ਇਲਾਕੇ ਚੋਂ ਗੁਜ਼ਰਨਾ, ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੈ, ਜੋ ਕਿ ਬਹੁਤ ਸਮਾਂ ਲੱਗ ਜਾਂਦਾ। ਪਰ ਜੇਕਰ ਝੀਲ ਰਾਹੀਂ ਗੱਲ ਕਰਦੇ ਹਾਂ ਤਾਂ ਇਹ ਸਰਕਾਰੀ ਕਿਸ਼ਤੀ ਜੋ ਸਰਕਾਰ ਵੱਲੋਂ ਇੱਥੇ ਰੱਖੀ ਗਈ ਹੈ ਤੇ ਉਸ ਦਾ ਵੀਹ ਰੁਪਈਆ ਕਿਰਾਇਆ ਲਿੱਤਾ ਜਾਂਦਾ ਹੈ ਅਪ ਡਾਊਨ ਦਾ। ਤੇ ਜੋ ਲੋਕ ਇੱਥੇ ਆਰ ਪਾਰ ਜਾਂਦੇ ਨੇ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ, ਕਿਉਂਕਿ ਪੰਦਰਾਂ ਪਿੰਡ ਨੇ ਇੱਕ ਪਾਸੇ, ਉੱਥੇ ਜੋ ਲੋਕਾਂ ਨੂੰ ਦਿੱਕਤ ਆਉਂਦੀ ਅੱਜ ਤੱਕ ਕਿਸੇ ਨੇ ਨਹੀਂ ਦਿਖਾਈ। ਤੇ ਜੋ ਦਿੱਕਤਾਂ ਨੇ ਸਕੂਲ ਦੇ ਬੱਚੇ ਜਦ ਆਉਂਦੇ ਨੇ, ਕਿਉਂਕਿ ਮੌਸਮ ਖਰਾਬ ਹੋਣ ਦੀ ਵਜ੍ਹਾ ਤੋਂ ਜਦ ਲੋਕ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਨਹੀਂ ਜਾ ਪਾਉਂਦੇ ਜਾਂ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਸ ਨੂੰ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਦਿਖਾ ਦਿੰਦੇ ਹਾਂ। ਕਿਉਂਕਿ ਤਾਂ ਫਿਰ ਉਹ ਆਪਣੇ ਪਿੰਡ ਤੱਕ ਪਹੁੰਚਦੇ ਨੇ। ਪਰ ਸੌਖੇ ਰਸਤੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਜਿਸ ਕਿਸ਼ਤੀ ਦੇ ਵਿੱਚ ਅਸੀਂ ਬੈਠੇ ਹੋਏ ਹਾਂ ਇਹ ਸਰਕਾਰੀ ਕਿਸ਼ਤੀ ਹੈ, ਵੀਹ ਰੁਪਏ ਅਪ ਡਾਊਨ ਦਾ ਇਹਦਾ ਕਿਰਾਇਆ ਤੇ ਇਸ ਰਾਹੀਂ ਇਹ ਸਫ਼ਰ ਕਰਦੇ ਨੇ। ਮੋਟਰਸਾਈਕਲ ਦੀ ਜੇਕਰ ਗੱਲ ਕਰਦੇ ਹਾਂ ਤਾਂ ਪੰਜਾਹ ਰੁਪਏ ਦਾ ਕਿਰਾਇਆ ਲੈ ਕੇ ਤੇ ਉਧਰ ਛੱਡ ਕੇ ਤੇ ਇੱਧਰ ਵੀ ਲਿਆਂਦਾ ਜਾਂਦਾ। ਪਰ ਆਖਿਰਕਾਰ ਜੇ ਖੂਬਸੂਰਤ ਦ੍ਰਿਸ਼ ਮਿੰਨੀ ਗੋਆ ਦਾ ਜੇਕਰ ਅਸੀਂ ਦੇਖਦੇ ਹਾਂ ਤਾਂ ਦੂਜੇ ਪਾਸੇ ਲੋਕਾਂ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਵੀ ਗੱਲਬਾਤ ਕਰ ਲੈਂਦੇ ਹਾਂ। क्या नाम है आपका?
अंजू रानी।
अंजू रानी। तो क्या क्या दिक्कत आती है, कितने गांव पड़ते हैं उधर?
दस पंद्रह गाँव पड़ते हैं इधर पार।
ऊंची बोलना।
दस पंद्रह गाँव पड़ते हैं पार।
क्या क्या दिक्कत आती है, क्योंकि सड़क से जाना हो तो कितना किलोमीटर पड़ जाता है?
इद्धरों दो किलोमीटर पड़ जाता है पार जाना इधर से, और अगर उधर से आना हो दनेरे से तो चालीस पैंतालीस किलोमीटर पड़ता है।
ਟੋਟਲ ਕਿਤਨੇ ਗਾਂਵ ਆ ਉਸ ਤਰਫ?
दस पंद्रह हो गए।
ਤਾਂ ਸਕੂਲ ਦੇ ਬੱਚੇ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਅ, ਜਿਸ ਤਰੀਕੇ ਨਾਲ ਇਸ ਪਾਣੀ ਚੋਂ ਇੱਧਰ ਆਉਣਾ ਤਾਂ ਮੌਸਮ ਖਰਾਬ ਹੋਣ ਦੀ ਵਜ੍ਹਾ ਤੋਂ ਕਈ ਵਾਰ ਕਿਸ਼ਤੀ ਨਹੀਂ ਵੀ ਲੈ ਕੇ ਜਾਈ ਜਾਂਦੀ। ਤਾਂ ਗੱਲਬਾਤ ਕਰ ਲੈਂਦੇ ਹਾਂ। क्या नाम है आपका?
सुप्रिया।
क्या क्या दिक्कत का सामना करना पड़ता है जब ये एक तरफ से दूसरी तरफ स्कूल के लिए जाते हो, जब स्कूल की तरफ से वापस आते हो तो मौसम भी ख़राब होता है कई बार, क्या क्या दिक्कत होती है?
कई बार अगर हम लेट हो जाए तो बोट उस साइड चल जाए, काफ़ी टाइम यहाँ पे रुकना पड़ता है, वेट करना पड़ता है, लेट हो जाते हैं कई बार। कभी अगर बारिश तूफान हो तो भी आने जाने में काफ़ी प्रॉब्लम होती है, छुट्टियाँ करनी पड़ती हैं मतलब बिना उसके रीज़न के ही स्कूल से, तो काफ़ी मतलब।
अगर सड़क की तरफ से जाना हो तो कितना लंबा रास्ता पड़ जाता है?
सड़क की तरफ से पहले यहाँ से पाँच किलोमीटर आगे जहाँ हमारा मेन बस स्टैंड है वहाँ जाना पड़ता है, फिर आगे चालीस पैंतालीस किलोमीटर बाय बस स्कूल तक।
मतलब एक से डेढ़ घंटे का सफ़र जो तय करना पड़ता था।
दो ही लगा लो आप ज़्यादा।
दो घंटे।
हाँ जी।
तो कभी हुआ है कि किसी मौसम के कारण या ऐसे अ, किसी दिक्कत का सामना करना पड़ा हो जब स्कूल से छुट्टियां हो जाए?
जब बारिश का टाइम होता है फिर करनी पड़ती हैं कभी कभी, अगर ज़्यादा बारिश हो सुबह सुबह तो फिर नहीं हो, वैसे पानी थोड़ा कंट्रोल नहीं रहता तो थोड़ा करनी पड़ती है उस टाइम।
आपको देखते होंगे यहाँ टूरिस्ट आते हैं, काफ़ी अच्छा माहौल रहता है, घूमने के लिए आते हैं, तो एक तरफ ये जो माहौल है, किसी ने इस तरफ ध्यान नहीं दिया कि बच्चों को जो यहाँ के रहने वाले हैं उनको मुश्किल आती है?
ध्यान तो दिया पर इतना ज़्यादा कभी किसी ने गौर नहीं किया। एक टूरिस्ट पे प्लेस बना दी सबने कि बाहर की साइड ही देखते हैं, उसके पीछे क्या चल रहा है वो कभी किसी ने जानने की इतनी खास कोशिश नहीं की।
तो सरकार को क्या अपील करना चाहते हैं?
यही कि एक ब्रिज बना दे, हमें भी आने जाने में दिक्कत ना हो और हम भी अपने टाइम से घर पहुंच जाएं, फिर घर जाके भी पढ़ना होता है।
तो कभी डर लगता है कि पानी में अगर भगवान ना चाहे ऐसा कुछ हो जाता है कि पग- पानी ज़्यादा भर जाता है बोट में, या कभी मौसम ख़राब होने की वजह से बोट पलट भी सकती है, तो डर रहता है मन में?
डर तो रहता है। यहाँ पे इस साइड तो काफ़ी ज़्यादा इंसिडेंट हो गए, काफ़ी लोगों की डेथ वगैरह हुई है यहाँ पे, तो फिर डर तो रहता है।
इसी कारण?
इसी कारण कह लें यहाँ पर कुछ लोग तो टूरिस्ट वगैरह जैसे नहाने वगैरह की वजह से, उस कारण पर बोट का भी थोड़ा रहता है।
हम्म, क्या नाम है आपका?
सूजल।
क्या क्या दिक्कत आती है स्कूल जाने के लिए बात कर ले या स्कूल के लिए या जो काम करने के लिए दिहाड़ी लगाने के लिए इधर उधर आते जाते हैं, क्या मुश्किल आती है?
कई बार मौसम ख़राब होता है, हमारी छुट्टी हो जाती है स्कूल में, उसके वजह से हमें छुट्टी करनी पड़ती है। स्कूल में भी पूछते हैं छुट्टी क्यों की, बस। और
तो मतलब कभी सरकार ने यहाँ पे देखा है कि यहाँ पे पुल बनना चाहिए, ब्रिज की, कि कोई ना कोई व्यवस्था करनी चाहिए कि किसी कारण जो बच्चों की पढ़ाई भी पीछे ना रह सके, या कोई मान ले कोई बीमार हो जाता है तो ऐसे लाना मुश्किल हो जाता है, ਕਿਉਂਕਿ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਉਸ ਰਸਤੇ ਤੋਂ ਜੇਕਰ ਅਸੀਂ ਇੱਧਰ ਲੈ ਕੇ ਆਉਂਦੇ ਹਾਂ ਤਾਂ ਅ, ਕਿੰਨਾ ਸਮਾਂ ਲੱਗ ਜਾਂਦਾ ਹੈ ਐਸੇ ਬੋਟ ਸੇ ਉਧਰ ਇੱਧਰ ਆने में?
लग जाता है दस पाँच दस मिनट।
ਪੰਜ ਦਸ ਮਿੰਟ ਚੋਂ ਅ, ਜੇਕਰ ਗੱਲ ਕਰਦੇ ਤਾਂ ਮਰੀਜ਼ ਉਧਰੋਂ ਇੱਧਰ ਲਿਆਂਦਾ ਜਾਏਗਾ। ਤੇ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਮਰੀਜ਼ ਨੂੰ ਇਹ ਚੜ੍ਹਾਈ ਚੜ੍ਹਾ ਕੇ ਉੱਪਰ ਲੈ ਕੇ ਜਾਣਾ, ਸ਼ਾਇਦ ਕਹਿ ਸਕਦੇ ਹਾਂ ਕਿ ਮਰੀਜ਼ ਦੀ ਉੱਥੇ ਮੌਤ ਵੀ ਹੋ ਸਕਦੀ ਹੈ। सो सरकार को क्या अपील करते हैं, कभी यहाँ पे अ, बात हुई है कहीं ब्रिज बनाने की ऐसे कुछ?
नहीं नहीं, वैसी बात नहीं हुई।
तो क्या अपील करते हैं सरकार?
यही कि पुल बनाओ जल्दी से जल्दी। आगे हमारे तो अब स्कूल ख़त्म हो जाएंगे, जो आगे बच्चे आएंगे उनके लिए।
कभी टूरिस्ट से बात की है कि आप घूमने के लिए आते हैं, पर ये जो एक इसका दूसरा चेहरा है वो भी देखना चाहिए?
नहीं नहीं, कहीं नहीं कभी किसी से।
ਕੀ ਨਾਮ ਭਾਜੀ ਤੁਹਾਡਾ?
ਸੁਖਦੇਵ ਸਿੰਘ।
ਭਾਜੀ, ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਬੱਚਿਆਂ ਨੂੰ ਲੈ ਕੇ ਜਾਂ ਦਿਹਾੜੀਆਂ ਨੂੰ ਲੈ ਕੇ?
ਬੱਚਿਆਂ ਨੂੰ ਜੀ ਸਾਰੇ ਦਿਹਾੜੀਆਂ ਰਾਤ ਨੂੰ ਪੈਂਦੀਆਂ ਨਾ। ਇਹ ਇੱਥੇ ਪੁਲ ਛੋਟਾ ਪੁਲ ਹੀ ਬਣਾ ਦਿੱਤਾ ਜਾ ਕੇ, ਗੱਡੀ ਛੋਟੀ ਵਾਸਤੇ, ਬਾਈਕ ਵਾਸਤੇ ਛੋਟੀ, ਛੋਟਾ ਵੀ ਚੱਲ ਇੱਥੇ ਚੱਲ ਪਏ।
ਹੂੰ।
ਅਤੇ ਬਾਕੀ ਇਹ ਸਰਕਾਰ ਤੇ ਦਿਖਦੀ ਨਹੀਂ। ਵੋਟ ਆ ਜਾਣੇ ਹੁਣ, ਵੋਟਾਂ ਪੈਣ ਆ ਜਾਣਾ ਹੋਣਾ, ਕੋਈ ਗੱਲ ਨਹੀਂ, ਤੁਹਾਨੂੰ ਪੁਲ ਬਣਾ ਦਿੰਦੇ ਹਾਂ ਅਸੀਂ। ਉਹ ਮੰਗਾਂ ਕਰੀ ਜਾਂਦੇ ਪੂਰੀਆਂ ਉਹ।
ਪਹਿਲੇ ਵੀ ਕਦੀ ਕਿਹਾ ਪੁਲ ਬਣਾ ਦਾਂਗੇ?
ਪਹਿਲੇ ਵੀ ਪਹਿਲੇ ਵੀ ਕੀਤਾ ਕਿਵੇਂ ਮੰਗਾਂ ਨਾ।
ਕਿੰਨੀ ਕੁ ਦੇਰ ਹੋ ਗਈ ਹੈ ਲਾਰੇ ਲਾਂਦੇ ਕਿ ਪੁਲ ਬਣ ਜਾਏਗਾ?
ਇਹ ਪੰਜ ਸਾਲ ਬਾਅਦ ਮੁੜ ਕੇ ਇਲੈਕਸ਼ਨ ਆਏ ਨਾ। ਇਹਨੇ ਪਹਿਲੇ ਵੀ ਕੀਤੀ ਮੰਗਾ, ਤੁਹਾਡਾ ਪੁਲ ਮਨਜ਼ੂਰ ਹੋ ਗਿਆ, ਆਪਣਾ ਇੱਦਾਂ ਕਰ ਦੇਂਗੇ, ਇੱਦਾਂ ਕਰ ਦੇਂਗੇ, ਛੋਟਾ ਪੁਲ ਬਣਾ ਦੇਂਗੇ ਗੱਡੀਆਂ ਵਾਸਤੇ ਵੀ। ਅਤੇ ਕਿਸੇ ਨੇ ਦੇਖਿਆ ਨਹੀਂ ਇੱਥੇ, ਗੌਰ ਕੀਤੀ ਨਹੀਂ ਕਿਸੇ ਨੇ ਇੱਥੇ। ਉੱਧਰੋਂ ਚਾਲੀ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਹੈ।
ਅੱਛਾ ਭਾਜੀ, ਕਿਰਾਇਆ ਕਿੰਨਾ ਕਿੰਨਾ ਲੱਗਦਾ ਬ- ਬੱਚਿਆਂ ਦੀ ਜਾਂ ਮੋਟਰਸਾਈਕਲ ਦੀ ਜੇਕਰ ਗੱਲ ਕਰੀਏ?
ਕਿਰਾਇਆ ਚਲੋ ਦਿਹਾੜੀ ਤੇ ਕੋਈ ਰਿਸਕ ਬਹੁਤ ਹੈ ਇੱਥੇ।
ਹੂੰ
ਪੈਸੇ ਤੇ ਕੋਈ ਗੱਲ ਨਹੀਂ ਵੀ ਉੱਧਰੋਂ ਜਾਣਾ, ਬਾਈਕ 'ਤੇ ਆਉਣਾ ਚਾਲੀ ਕਿਲੋਮੀਟਰ ਤੇ ਬੜਾ ਸੌ ਰੁਪਇਆ ਤੇਲ ਲੱਗ ਜਾਂਦਾ ਹੈ।
ਹੂੰ
ਇੱਥੋਂ ਦਸ ਵੀਹ ਰੁਪਏ ਦਾ ਜੋ ਦਿੱਤੇ ਟੱਪ ਜਾਂਦਾ ਬੰਦਾ, ਪਰ ਰਿਸਕ ਬਹੁਤ ਹੈ ਇੱਥੇ।
ਹੂੰ
ਤੁਸੀਂ ਆਪੇ ਦੇਖ ਰਹੇ ਇੱਧਰ ਆ ਕੇ, ਡਰ ਬਹੁਤ ਡਰ ਹੈ ਇੱਥੇ।
ਡਰ ਰਹਿੰਦਾ ਮਨ ਦੇ ਵਿੱਚ ਕਿ ਮੰਨ ਲਓ ਕਈ ਵਾਰ
ਹੁਣ ਆਹ ਦੇਖੋ, ਇੱਥੇ ਥੱਲੇ ਪਾਣੀ ਵੀ ਨਿਕਲ ਰਿਹਾ ਤੇ ਤੁਸੀਂ ਲਓ ਦਿਖਾਓ ਤਸਵੀਰਾਂ ਥੱਲੇ ਦੀਆਂ।
ਇਹ ਤਸਵੀਰਾਂ ਤੁਸੀਂ ਦਿਖਾ ਸਕਦੇ ਕਿ ਇਹ ਜਿਹੜਾ ਪਾਣੀ ਹੈ,
ਇਹ ਬੋਰਡ ਭਰਿਆ ਗਿਆ ਹੈ। ਇਹ ਮੌਤ ਦੇ ਮੂੰਹ ਬੈਠੇ ਤੁਸੀਂ ਦਸ ਮਿੰਟ ਬੈਠ ਕੇ ਪੂਰਾ ਭਰਿਆ ਜਾਣਾ ਹੈ।
ਦਸ ਮਿੰਟ 'ਚ ਜੇ ਖਲੋਤੀ ਰਹੀ ਤਾਂ ਭਰ ਜਾਏਗਾ, ਜੇ ਚੱਲਦੀ ਰਵੇ ਫੇਰ ਕੋਈ ਦਿੱਕਤ ਨਹੀਂ ਹੈ।
ਇਹ ਇਹ ਭਰ ਜਾਏਗਾ ਇਹ। ਤੁਸੀਂ ਜਲਦੀ ਜਲਦ ਦਸ ਮਿੰਟ 'ਚ ਪਾਰ ਹੋ ਜਾਂਦੀ, ਉੱਥੇ ਬੰਦਾ ਕੱਢ ਦਿੰਦਾ ਪਾਣੀ।
ਅੱਛਾ, ਦਸ ਮਿੰਟ ਬਾਅਦ ਪਾਰ ਚੱਲ ਜਾਂਦੀ ਹੈ ਤਾਂ ਬਚ ਜਾਂਦਾ।
ਆਹ ਬੰਦੇ ਨਾਲ ਕੱਢ ਦਿੰਦੇ ਪਾਣੀ, ਕੱਢ ਦਿੰਦੇ ਟੀਮ ਨਾਲ ਦਸ ਮਿੰਟ 'ਚ।
ਬਿਲਕੁਲ, ਹੋਰ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਵੀ ਕੀ ਕੀ ਦਿੱਕਤਾਂ। ਕੀ ਨਾਮ ਹੈ ਭਾਜੀ ਤੁਹਾਡਾ?
ਕੁਸ਼ਲ ਕੁਮਾਰ ਜੀ।
ਭਾਜੀ, ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ? ਮੈਂ ਚਾਹੁੰਦਾ ਬੈਠ ਕੇ ਅਸੀਂ ਜੇਕਰ ਗੱਲ ਕਰ ਲਈਏ ਤਾਂ
ਇਹ ਸਾਡਾ ਇਹ ਸਾਧਨ ਹੈਗਾ ਤੇ ਸਾਡੇ ਪਿੰਡਾਂ ਦੇ ਲੋਕੀ ਹੈਗੇ ਨੇ ਬਹੁਤ ਭੋਲੇ ਭਾਲੇ। ਜਦੋਂ ਵੀ ਇਲੈਕਸ਼ਨ ਆਉਂਦੇ ਆ ਤੇ ਸਾਡੇ ਸੌ ਪਰਸੈਂਟ ਵੋਟਾਂ ਇੱਥੋਂ ਲੈ ਜਾਂਦੇ ਨੇ ਉਹ, ਲੋਕਾਂ ਨੂੰ ਝੂਠ ਵਾਅਦੇ ਕਰਕੇ। ਬਾਕੀ ਅਜੇ ਤੱਕ ਕੋਈ ਵਾਅਦਾ ਨਹੀਂ ਪੂਰਾ ਕੀਤਾ ਉਹਨਾਂ ਨੇ।
ਭਾਜੀ, ਮੰਨ ਲੈਂਦੇ ਆ ਕਿ ਜ਼ਿੰਦਗੀ ਦੇ ਕੁਝ ਸਫ਼ਰ ਨੇ ਜਿਹੜੇ ਤੈਅ ਕਰਨੇ ਪੈਂਦੇ ਨੇ, ਕਿ ਮਜਬੂਰੀ ਹੈ ਇਸ ਤਰੀਕੇ ਤੋਂ ਲੰਘਣਾ ਪੈਂਦਾ। ਜੇ ਦੂਜੇ ਪਾਸੋਂ ਆਈਏ ਚਾਲੀ ਕਿਲੋਮੀਟਰ ਦਾ ਸਫ਼ਰ, ਮੰਨ ਲਓ ਰੱਬ ਨਾ ਕਰੇ ਕੋਈ ਮਰੀਜ਼ ਰਾਤ ਨੂੰ ਬਿਮਾਰ ਹੋ ਜਾਂਦਾ, ਵੇਲੇ ਕੁਵੇਲੇ ਬਿਮਾਰ ਹੋ ਜਾਂਦਾ, ਤਾਂ ਉਸ ਨੂੰ ਇਸ ਰਸਤੇ 'ਚੋਂ ਲਿਆਉਣਾ ਤਾਂ ਬਹੁਤ ਮੁਸ਼ਕਿਲ ਵਾਲੀ ਗੱਲ ਹੈ, ਤੇ ਚਾਲੀ ਕਿਲੋਮੀਟਰ ਖੜਾਂਗੇ ਉੱਧਰ ਤਾਂ ਮਰਨ ਵਾਲਾ ਹੀ ਹਿਸਾਬ ਹੋ ਜਾਏਗਾ।
ਉਹ ਤੇ ਸਰ ਕਈ ਵਾਰ ਸਾਡੇ ਮਰੀਜ਼ਾਂ ਦੇ ਰਸਤੇ ਵਿੱਚ ਹੀ ਮੌਤ ਹੋ ਜਾਂਦੀ ਹੈ। ਤੇ ਬਾਕੀ ਸਾਡੇ ਗਰੀਬਾਂ ਕੋਲ ਇੰਨੇ ਪੈਸੇ ਵੀ ਨਹੀਂ ਹੈਗੇ ਵੀ ਜਿਹੜਾ ਪੰਜ ਹਜ਼ਾਰ ਜਾਂ ਛੇ ਹਜ਼ਾਰ ਪੰਦਰਾਂ ਹਜ਼ਾਰ ਤੱਕ ਗੱਡੀ ਇੱਥੇ ਕਿਰਾਇਆ ਲੈ ਲੈਂਦੀ ਹੈ ਪਠਾਨਕੋਟ ਦਾ, ਤੇ ਇੰਨੇ ਸਾਡੇ ਕੋਲ ਪੈਸੇ ਨਹੀਂ ਹੈਗੇ। ਤੇ ਕਈ ਵਾਰ ਗੱਡੀ ਆਉਂਦੇ ਆਉਂਦੇ ਹੀ ਐਂਬੂਲੈਂਸ ਪਹੁੰਚਦੇ ਪਹੁੰਚਦੇ ਹੀ ਮਰੀਜ਼ ਦਮ ਤੋੜ ਜਾਂਦਾ।
ਤੇ ਭਾਜੀ, ਕਾਫੀ ਇੱਥੇ ਯੂਟਿਊਬਰ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਕਦੀ ਉਹਨਾਂ ਨੇ ਇਹ ਚੀਜ਼ ਦਿਖਾਈ ਹੈ ਕਿ ਪੰਦਰਾਂ ਪਿੰਡ ਵੀ ਨੇ ਜੋ ਇਸ ਤੋਂ ਪਾਰ ਸਾਨੂੰ ਮੁਸ਼ਕਲ ਨਾਲ ਲੰਘਣਾ ਪੈਂਦੇ ਨੇ?
ਸਰ YouTube ਦੇ ਤੇ ਤਾਂ ਬਹੁਤ ਐਡ ਆਉਂਦੀ ਹੈ, ਮਿੰਨੀ ਗੋਆ ਮਿੰਨੀ ਗੋਆ ਕਹੀ ਜਾਂਦੇ, ਲੇਕਿਨ ਮਿੰਨੀ ਗੋਆ ਇੱਥੇ ਕੁਛ ਵੀ ਨਹੀਂ ਹੈਗਾ। ਨਾ ਤਾਂ ਇੱਥੇ ਕੋਈ ਬਾਥਰੂਮ ਬਣਿਆ ਪਿਆ ਤੇ ਨਾ ਤਾਂ ਲੋਕਾਂ ਵਾਸਤੇ ਕੋਈ ਬਾਰਿਸ਼ ਵਾਸਤੇ ਕੋਈ ਰੇਨ ਸ਼ੈੱਡ ਬਣਿਆ ਪਿਆ, ਕੁਛ ਵੀ ਨਹੀਂ ਹੈ। ਸਿਰਫ ਇਹ ਦਿਖਾਵਾ ਹੀ ਹੈ ਇੱਕ ਮਿੰਨੀ ਗੋਆ ਦਾ, ਹੋਰ ਕੁਛ ਵੀ ਨਹੀਂ।
ਅੱਛਾ, ਜਿਹੜੇ ਕਿਸ਼ਤੀ ਚਲਾਉਂਦੇ ਨੇ, ਮੈਂ ਸੁਣਿਆ ਉਹ ਬੱਚਿਆਂ ਕੋਲੋਂ ਪੈਸੇ ਨਹੀਂ ਲੈਂਦੇ ਸਫ਼ਰ ਦੇ।
ਸਰ ਨਹੀਂ, ਬੱਚਿਆਂ ਕੋਲ ਪੈਸੇ ਨਹੀਂ ਲੈਂਦੇ। ਜੋ ਸਕੂਲ ਬੱਚਾ ਜਾਂਦਾ ਉਹਦਾ ਕੋਈ ਪੈਸਾ ਨਹੀਂ ਲੈਂਦੇ ਜੀ।
ਬਿਲਕੁਲ, ਜਿਹੜੇ ਕਿਸ਼ਤੀ ਚਲਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਪੱਪੀ ਜੀ।
ਪੱਪੀ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਜੀ ਇੱਧਰ ਉੱਧਰ ਆਉਂਦੇ ਆ ਤੇ ਕਿੰਨੇ ਕੁ ਲੋਕ ਜਿਹੜੇ ਨੇ ਦਿਨ 'ਚ ਸਫ਼ਰ ਕਰ ਲੈਂਦੇ ਨੇ ਤੁਹਾਡੇ ਕੋਲ?
ਮੁਸ਼ਕਲ ਤਾਂ ਭਾਈ ਤੁਸੀਂ ਵੀ ਦੇਖਣੇ ਵੀ ਲੋਕਾਂ ਕਿੰਨੀ ਹੈ, ਤੁਸੀਂ ਨਹੀਂ ਦੇਖਣੇ, ਸਭ ਕੁਝ ਦੇਖਣੇ ਤੁਸੀਂ ਤੁਸੀਂ ਵੀ ਦੇਖਣੇ ਹੀ ਹੈ, ਇੱਕ ਗੱਲ ਹੈ, ਇਹ ਗਲਤ ਨਹੀਂ।
ਕਿੰਨੇ ਕੁ ਲੋਕ ਸਫ਼ਰ ਕਰ ਦਿੰਦੇ ਨੇ?
ਤੁਹਾਨੂੰ ਦੱਸਿਆ ਹੋਇਆ ਸੌ ਪੰਜਾਹ ਬੰਦਾ ਡੇਲੀ ਟੱਪਦਾ ਇਹਦੇ 'ਚ।
ਤੁਹਾਡੀ ਕਿੰਨੀ ਉਮਰ ਹੋ ਗਈ ਹੈ ਜੀ?
ਉਮਰ ਤਾਂ ਹੋ ਗਈ ਪੰਤਾਲੀ ਕੁ ਸਾਲ।
ਤੇ ਕਿੰਨੇ ਸਾਲ ਹੋ ਗਏ ਨੇ ਇਹ ਕਿਸ਼ਤੀ ਚਲਾਉਂਦਿਆਂ ਨੂੰ?
ਸਤਾਰਾਂ ਸਾਲ ਕਰੀ ਨੌਕਰੀ।
ਸਤਾਰਾਂ ਸਾਲ ਹੋ ਗਏ। ਤਾਂ ਕਿਹੜੇ ਕਿਹੜੇ ਵਰਗ ਦੇ ਜ਼ਿਆਦਾਤਰ ਇੱਥੇ ਬੈਠਦੇ ਨੇ ਲੋਕ, ਬੱਚੇ ਜਾਂ ਬਜ਼ੁਰਗ ਬੈਠਦੇ ਨੇ?
ਯਾਰ ਭਾ ਹੁਣ ਤੁਸੀਂ ਸਭ ਕੁਝ ਦੱਸਣਾ, ਹੁਣ ਕਿੰਨੇ ਕੁ ਦੱਸਣੇ ਇਹਦੇ 'ਚ, ਕੀ ਤੁਸੀਂ ਦੱਸਣੇ?
ਕਰਦੇ ਦੋ ਗੱਲਾਂ।
ਬੱਚੇ ਵੀ ਜ਼ਿਆਦੇ, ਸਿਆਣੇ ਵੀ ਜ਼ਿਆਦੇ, ਨਿਆਣੇ ਵੀ ਜ਼ਿਆਦੇ, ਜਾਣਾ ਤਾਂ
ਟੋਟਲ ਕਿੰਨੇ ਕੁ ਪਿੰਡ ਹੈਗੇ ਨੇ ਉਸ ਪਾਸ?
ਪਿੰਡ ਤਾਂ ਹੋਣੇ ਦਸ ਪੰਦਰਾਂ ਪਿੰਡ ਤਾਂ ਹੋਣੇ ਹਨ।
ਪੰਦਰਾਂ ਪਿੰਡ ਨੇ। ਤਾਂ ਉੱਧਰ ਸਰਪੰਚ ਵਗੈਰਾ ਵੀ ਹੋਣਗੇ, ਸਰਕਾਰਾਂ ਵੀ ਆਈਆਂ ਹੋਣਗੀਆਂ ਸਤਾਰਾਂ ਸਾਲਾਂ ਦੇ ਵਿੱਚ, ਤਾਂ ਕਿਹੜੇ ਕੀ ਕਦੀ ਕਿਸੇ ਨੇ ਕਿਹਾ ਨਹੀਂ ਇੱਥੇ ਪੁਲ ਬਣਾ ਦਈਏ, ਰਸਤਾ ਬਣਾ ਦਈਏ ਕੋਈ?
ਸਾਰੇ ਕਹਿੰਦੇ ਨੇ ਹੁਣ ਆਉਂਦੇ ਜਾਂਦੇ, ਹੁਣ ਦੇਖਾਂ ਅਸੀਂ ਵੀ ਕਹਿਣੇ ਨਾ। ਨਹੀਂ,
ਮੰਨ ਲਓ ਕਿੰਨੇ ਕੁ ਵਜੇ ਤੋਂ ਕਿੰਨੇ ਵਜੇ ਤੱਕ ਚੱਲਦੀ ਹੈ ਜੀ ਕਿਸ਼ਤੀ?
ਸਵੇਰੇ ਚੱਲਦੀ ਸੱਤ ਵਜੇ ਤੇ ਸ਼ਾਮਾਂ ਛੇ ਵਜੇ ਤੱਕ।
ਸ਼ਾਮਾਂ ਛੇ ਵਜੇ ਤੱਕ। ਸੁਣਨ ਦੇ ਵਿੱਚ ਹੈ ਤੁਸੀਂ ਜਿਹੜੇ ਸਕੂਲ ਦੇ ਬੱਚੇ ਨੇ ਉਹਨਾਂ ਤੋਂ ਪੈਸੇ ਨਹੀਂ ਲੈਂਦੇ?
ਉਹ ਤਾਂ ਭਾਜੀ ਅਸੀਂ ਫਰੀ ਟਪਾਉਣੇ ਨਾ, ਸੇਵਾ ਤਾਂ ਕਰਨੀ ਹੈ, ਲੋਕ ਸੇਵਾ ਤਾਂ ਕਰਨੀ ਹੈ, ਪਾਣੀ ਤਾਂ ਕਰਨਾ।
ਮਤਲਬ ਪਿੰਡ ਵਾਲਿਆਂ ਦਾ ਸਾਥ ਪਿੰਡ ਵਾਲਿਆਂ ਦੇ ਨਾਲ ਹੈਗਾ, ਸਰਕਾਰਾਂ ਦਾ ਭਾਵੇਂ ਨਹੀਂ ਹੈ।
ਬਿਲਕੁਲ ਜੀ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਿੰਡ ਵਾਲਿਆਂ ਦਾ ਪਹਿਲੇ ਨਾ।
ਤੇ ਇੱਥੇ ਕਾਫੀ ਟੂਰਿਸਟ ਆਉਂਦੇ ਨੇ, YouTube ਦੇ ਉੱਤੇ ਕਹਿੰਦੇ ਨੇ ਮਿੰਨੀ ਵਲੌਗ, ਮਿੰਨੀ ਵਲੌਗ, ਕਦੀ ਆਹ ਆਹ ਰੰਗ ਦਿਖਾਏ ਉਹਨਾਂ ਨੇ ਕਿ ਇਹ ਪੁੱਠਾ ਪਾਸਾ ਵੀ ਦਿਖਾਓ ਸਾਡਾ?
ਪੁੱਠਾ ਵੱਖੀਆ ਭਰਾ ਨਹੀਂ ਪਤਾ ਜੀ ਚੀਜ਼ ਦਾ। ਲੈ।
ਤਾਂ ਬਿਲਕੁਲ ਇਹ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ। ਤਾਂ ਸਮਾਜ ਸੇਵੀ ਸੋਨੂ ਜੰਡਿਆਲਾ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ, ਕਿਉਂਕਿ ਜਿਸ ਤਰੀਕੇ ਦੇ ਇੱਥੇ ਹਾਲਾਤ ਬਣੇ ਹੋਏ ਨੇ ਕਿ ਲੋਕਾਂ ਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਟੂਰਿਸਟ ਇੱਕ ਪਾਸੇ ਆਉਂਦਾ ਤਾਂ ਆਪਣੀਆਂ ਤਸਵੀਰਾਂ ਖਿੱਚ ਕੇ ਕੈਦ ਕਰਕੇ ਰੱਖਦਾ ਯਾਦਗਾਰ ਦੇ ਤੌਰ ਤੇ। ਤਾਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਇੱਥੇ ਲੋਕਾਂ ਨੂੰ ਕਰਨਾ ਪੈ ਰਿਹਾ, ਆਖਰਕਾਰ ਇੱਥੇ ਵੱਡੇ ਵੱਡੇ ਯੂਟਿਊਬਰ ਆਉਂਦੇ ਨੇ, ਵਲੌਗਰ ਆਉਂਦੇ ਨੇ, ਉਹ ਇਹ ਚੀਜ਼ਾਂ ਕਿਉਂ ਨਹੀਂ ਦਿਖਾਉਂਦੇ? ਕਿਉਂਕਿ ਇੱਥੋਂ ਨੇੜੇ ਹੀ ਇੱਕ ਮੰਦਿਰ ਹੈ ਸ਼ਿਵਜੀ ਮਹਾਰਾਜ ਜੀ ਦਾ, ਜਿਹੜਾ ਛੇ ਮਹੀਨੇ ਪਾਣੀ 'ਚ ਰਹਿੰਦਾ, ਛੇ ਮਹੀਨੇ ਬਾਹਰ ਰਹਿੰਦਾ, ਪਰ ਉਹ ਚੀਜ਼ਾਂ ਜੇਕਰ ਅਸੀਂ ਦਿਖਾ ਸਕਦੇ ਹਾਂ ਤਾਂ ਆਮ ਲੋਕਾਂ ਦੀਆਂ ਜਿਹੜੀਆਂ ਦਿੱਕਤਾਂ ਨੇ ਉਹ ਕਿਉਂ ਨਹੀਂ ਦਿਖਾ ਪਾ ਰਹੇ? ਸਾਡੇ ਨਾਲ ਸਮਾਜ ਸੇਵੀ ਸੋਨੂ ਜੰਡਿਆਲਾ ਮੌਜੂਦ ਨੇ। ਸੋਨੂ ਜੀ, ਕਿਵੇਂ ਦੇਖਦੇ ਹੋ ਜੋ ਇੱਥੇ ਦਿੱਕਤਾਂ ਦਾ ਸਾਹਮਣਾ ਆ ਰਿਹਾ? ਲੋਕਾਂ ਨਾਲ ਗੱਲਬਾਤ ਕੀਤੀ ਹੈ, ਪਿੰਡ ਵਾਸੀ ਪਿੰਡ ਵਾਲਿਆਂ ਦਾ ਸਾਥ ਦੇ ਰਹੇ ਨੇ ਪਰ ਸਰਕਾਰਾਂ ਨਹੀਂ ਸਾਥ ਦੇ ਰਹੀਆਂ। ਕਹਿ ਰਹੇ ਨੇ ਸਤਾਰਾਂ ਸਤਾਰਾਂ ਸਾਲਾਂ ਤੋਂ ਇਹ ਕਿਸ਼ਤੀ ਚਲਾ ਰਿਹਾ, ਪਰ ਕਿਸੇ ਵੀ ਤਰੀਕੇ ਦਾ ਇੱਥੇ ਕੋਈ ਰਾਹ ਨਹੀਂ ਬਣਾਇਆ ਗਿਆ ਹਾਲੇ ਤੱਕ।
ਤੁਸੀਂ ਵੇਖ ਹੀ ਲਿਆ ਜੀ, ਇੱਕ ਪਹਿਲੂ ਤੇ ਵਿਖਾ ਦਿੰਦੇ ਲੋਕ, ਦੂਜਾ ਪਹਿਲੂ ਨਹੀਂ ਵਿਖਾਉਂਦੇ।
ਹੂੰ
ਇਹ ਬੜੇ ਲੰਮੇ ਸਮੇਂ ਤੋਂ ਜਿਹੜਾ ਵਾ ਇੱਥੇ ਵਿਚਾਰੇ ਪਿੰਡਾਂ ਵਾਲਿਆਂ ਦੀਆਂ ਸਮੱਸਿਆ ਵਾ। ਔਰ ਸਭ ਤੋਂ ਵੱਡੀ ਗੱਲ ਕੀ ਇਹ ਤੁਸੀਂ ਜਿਹੜੀਆਂ ਝੀਲਾਂ ਖੂਬਸੂਰਤ ਪਰਮਾਤਮਾ ਦੇ ਇੱਕ ਵੇਖੋ ਕਿਸ ਤਰੀਕੇ ਨਾਲ ਸ੍ਰਿਸ਼ਟੀ ਉਹਨਾਂ ਰਚੀ ਹੈ ਤੇ ਕਿੰਨਾ ਸੋਹਣੀ ਇਹ ਕਾਇਨਾਤ ਬਣਾਈ ਆ ਤੁਹਾਡੇ ਲਈ।
ਹੂੰ
ਪਰ ਸਾਡਾ ਫਰਜ਼ ਬਣਦਾ ਜਿੱਥੇ ਅਸੀਂ ਸਾਂਭ ਸੰਭਾਲ ਰੱਖਦੇ ਹਾਂ ਨਾ, ਇੱਥੇ ਜਿੱਥੇ ਠੇਕਾ ਦਿੱਤਾ ਕਰੋੜਾਂ ਰੁਪਈਆਂ ਦਾ ਇਹ ਕਿਸ਼ਤੀਆਂ ਵਿੱਚ ਚਲਾਉਣ ਲਈ, ਇੱਕ ਸਰਕਾਰ ਵੱਲੋਂ ਇੱਕ ਸਰ ਕਿਸ਼ਤੀ ਚੱਲਦੀ ਆ, ਵੀਹ ਕੁ ਰੁਪਏ ਦਾ ਕਿਰਾਇਆ ਵਾ ਜਿਹੜੇ ਪਿੰਡ ਵਾਲੇ ਇੱਧਰ ਜਾਂਦੇ, ਤੇ ਵੀਹ ਪੱਚੀ ਪਿੰਡ ਆ ਇੱਧਰ। ਮੈਨੂੰ ਬੜੇ ਲੰਮੇ ਸਮੇਂ ਤੋਂ ਕਈ ਮੇਰੇ ਵੀਰ ਕਹਿ ਰਹੇ ਸੀਗੇ ਵੀ ਭਾਜੀ ਤੁਸੀਂ ਇੱਕ ਵਾਰੀ ਉੱਥੇ ਵੀ ਆਓ, ਤੇ ਚਲੋ ਅਸੀਂ ਗੁਰੂ ਨਗਰੀ ਤੋਂ ਅੱਜ ਇੱਥੇ ਆ ਗਏ, ਕਿਉਂਕਿ ਪੰਜਾਬ ਹੀ ਸਾਡਾ ਤੇ ਪੰਜਾਬ ਦੀ ਖੂਬਸੂਰਤੀ ਜਿੱਥੇ ਤੁਸੀਂ ਵੇਖ ਰਹੇ ਹੋ ਆਲੇ ਦੁਆਲੇ, ਤੇ ਪੰਜਾਬ ਦੇ ਵਿੱਚ ਇੰਨਾ ਸੋਹਣਾ ਸਥਾਨ ਹੈ ਜਿੱਥੇ ਅਸੀਂ ਦੂਰ ਦੂਰ ਜਾਂਦੇ ਹਾਂ, ਬਾਹਰ ਅਮਰੀਕਾ ਕੈਨੇਡਾ ਘੁੰਮਣ ਜਾਂਦੇ ਹਾਂ, ਪਰ ਇਹ ਉਹਨਾਂ ਦੇਸ਼ਾਂ ਤੋਂ ਇੱਕ ਤਾਂ ਇੰਨੇ ਨੇ ਪੈਸੇ ਖਰਚ ਕੇ ਜਾਂਦੇ ਅਸੀਂ, ਤੇ ਇੱਕ ਤੁਸੀਂ ਵੇਖੋ ਵੀ ਇਹ ਉਹਨਾਂ ਦੇਸ਼ਾਂ ਨਾਲੋਂ ਘੱਟ ਨਹੀਂ ਕਿਤੇ, ਇੰਨਾ ਖੂਬਸੂਰਤ ਨਜ਼ਾਰਾ ਇੱਥੋਂ ਦਾ।
ਹੂੰ
ਔਰ ਇੱਥੇ ਕਮੀ ਸਿਰਫ ਇੰਨੀ ਆ ਕਿ ਇੱਥੋਂ ਜਿਹੜਾ ਇੱਕ ਫਲਾਈਓਵਰ ਬਣਨ ਵਾਲਾ ਵਾ, ਉਹ ਇਹਨਾਂ ਲੋਕਾਂ ਨੇ ਕਿਹਾ ਕਿ ਸਾਨੂੰ ਵਿਨੋਦ ਖੰਨੇ ਤੇ ਬੜਾ ਭਰੋਸਾ ਸੀਗਾ, ਤੇ ਉਹ ਬਾਅਦ ਵਿੱਚ ਜਿਹੜਾ ਉਹਨਾਂ ਦੀ ਤਬੀਅਤ ਨਹੀਂ ਠੀਕ ਹੋਈ ਤੇ ਹੋਰ ਐਮਪੀ ਆ ਗਏ। ਪਰ ਹੁਣ ਪਾਰਲੀਮੈਂਟ ਦੀਆਂ ਚੋਣਾਂ ਵੀ ਆ, ਕਈਆਂ ਨੇ ਆਉਣਾ ਤੇ ਕਈਆਂ ਨੇ ਕਹਿਣਾ। ਤੇ ਮੈਂ ਤੇ ਸਰਕਾਰ ਨੂੰ, ਮਾਣਯੋਗ ਸੀਐਮ ਸਾਹਿਬ ਨੂੰ ਬੇਨਤੀ ਕਰੂੰ ਕਿ ਜਿੱਥੇ ਖੂਬਸੂਰਤ ਨਜ਼ਾਰਾ ਪੰਜਾਬ ਦਾ, ਇੱਥੇ ਲੋਕਾਂ ਨੂੰ ਜਿੱਥੇ ਅਸੀਂ ਬੇਨਤੀ ਕਰਦੇ ਹਾਂ ਕਿ ਭਰਾਓ ਇੱਥੇ ਘੁੰਮਣ ਵੀ ਆਓ, ਬਹੁਤ ਸੋਹਣਾ ਟੂਰਿਸਟ ਪਲੇਸ ਆ। ਡਲਹੌਜੀ ਨੂੰ ਜਦੋਂ ਜਾਂਦੇ ਜੇ ਧਾਰ ਆ, ਰਣਜੀਤ ਸਾਗਰ ਡੈਮ ਆ, ਤੇ ਬਹੁਤ ਹੀ ਸੋਹਣਾ ਨਜ਼ਾਰਾ ਇੱਥੋਂ ਦਾ ਖੂਬਸੂਰਤ ਵਾਦੀਆਂ ਦੇ ਵਿੱਚ। ਤੇ ਨਾਲ ਜਦੋਂ ਅਸੀਂ ਇੱਥੋਂ ਦੀ ਮਜਬੂਰੀ, ਦੂਜਾ ਪਹਿਲੂ ਜਿਹੜਾ ਤੁਹਾਨੂੰ ਅੱਜ ਦਿਖਾਇਆ ਵਾ, ਇਹ ਕਿਸੇ ਨੇ ਹੋਰ ਨੇ ਨਹੀਂ ਦਿਖਾਇਆ ਇਸ ਤੋਂ ਪਹਿਲਾਂ ਤੁਹਾਨੂੰ। ਤੇ ਇਹ ਜਿਹੜਾ ਪੁਲ ਆ ਇੱਥੋਂ ਬਣਨਾ ਵਾ, ਉਹ ਪੁਲ ਜ਼ਰੂਰ ਬਣਾਉਣ। ਛੋਟੇ ਛੋਟੇ ਬੱਚੇ ਆ ਜਿਹੜੇ ਵਿਚਾਰੇ ਸਕੂਲੇ ਪੜ੍ਹਨ ਆਉਂਦੇ ਆ, ਉਹਨਾਂ ਕੋਲੋਂ ਕਿਸ਼ਤੀ ਵਾਲੇ ਪੈਸੇ ਨਹੀਂ ਲੈਂਦੇ, ਠੀਕ ਹੈ। ਉਹ ਕਿੰਨੀਆਂ ਮਜਬੂਰੀਆਂ ਉਹਨਾਂ ਦੀਆਂ, ਜੇ ਕੋਈ ਪੇਸ਼ੈਂਟ ਬਿਮਾਰ ਹੋ ਜਾਂਦਾ ਤੇ ਕਈ ਵਿਚਾਰੇ ਰਸਤੇ 'ਚ ਦਮ ਤੋੜ ਜਾਂਦੇ ਆ, ਤੇ ਉਹ ਇੱਥੋਂ ਬਾਈਕ ਵੀ ਵਿਚਾਰੇ, ਤੇ ਜੇ ਇੱਥੋਂ ਦੂਜੇ ਬੰਨੇ ਜਾਣਾ ਹੋਵੇ ਤੇ ਚਾਲੀ ਕਿਲੋਮੀਟਰ ਉੱਧਰੋਂ ਦੀ ਘੁੰਮ ਕੇ ਜਾਣਾ ਪੈਂਦਾ। ਤੇ ਮੇਰੇ ਵੀ ਮੀਡੀਆ ਵਾਲੇ ਵੀਰ ਜਿਹੜੇ ਆ, ਉਹਨਾਂ ਨੂੰ ਖਾਸ ਕਰਕੇ ਮੇਰੀ ਬੇਨਤੀ ਹੈ ਕਿ ਭਰਾਓ ਇੱਕ ਵਾਰੀ ਇੱਥੇ ਆਣ ਕੇ ਦੂਜਾ ਪਹਿਲੂ ਵੀ ਵਿਖਾਇਓ, ਕਿਉਂਕਿ ਇੱਥੇ ਬਹੁਤ ਹੀ ਇੱਕ ਵਧੀਆ ਪੁਲ ਬਣ ਸਕਦਾ। ਜਿੱਥੇ ਟੂਰਿਸਟ ਪਲੇਸ ਆ, ਉੱਥੇ ਤੇ ਸਰਕਾਰ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋ ਸਕਦੀ, ਕਿਉਂਕਿ ਪੈਸਿਆਂ ਦੀ ਕਮੀ ਤੇ ਉੱਥੇ ਪੈਸੇ ਇਨਵੈਸਟ ਕਰਨ ਤੋਂ ਆਪਾਂ ਡਰੀਦਾ ਜਿੱਥੇ ਪੂਰੇ ਨਹੀਂ ਹੋਣੇ। ਤੇ ਇੱਥੇ ਤੇ ਚਾਹੇ ਤੁਸੀਂ ਪੈਸੇ ਲਾ ਕੇ ਤੇ ਵੇਖੋ, ਥੋੜ੍ਹੀ ਬਹੁਤੀ ਪਰਚੀ ਵੀ ਲਾ ਦਿਓਗੇ ਤੇ ਲੋਕੀ ਵਿਚਾਰੇ ਦੇਣ ਲਈ ਤਿਆਰ ਆ। ਪਰ ਵੀਹ ਪੱਚੀ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਚੁਣੀਆਂ, ਉਹਨਾਂ ਦੇ ਵੋਟ ਦੇ ਅਧਿਕਾਰ ਆ, ਉਹ ਮਹਿਸੂਸ ਕਰਦੇ ਆ ਕਿ ਅਸੀਂ ਆਜ਼ਾਦ ਨਹੀਂ ਆ, ਕਿਉਂਕਿ ਹਰ ਸਹੂਲਤਾਂ ਵੋਟਰਾਂ ਨੂੰ ਜਿੱਥੇ ਦਿੱਤੀਆਂ ਜਾਂਦੀਆਂ, ਇੱਥੇ ਇਹਨਾਂ ਲੋਕਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ। ਕਿੱਡਾ ਕੁ ਵੱਡਾ ਕੰਮ ਹੈ, ਇੱਕ ਪੁਲ ਬਣਾ ਦਿਆਂਗੇ ਤੇ ਉਹ ਵਿਚਾਰੇ ਲੰਘਿਆ ਕਰਨਗੇ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਉਹ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਇਸ ਕਰਕੇ ਜਿਹੜਾ ਸਰਕਾਰ ਨੂੰ ਪਹਿਲ ਦੀ ਆਧਾਰ 'ਤੇ ਜਿਹੜਾ ਇੱਥੇ ਫਲਾਈਓਵਰ ਬਣਾਉਣਾ ਚਾਹੀਦਾ ਵਾ। ਔਰ ਇੱਥੇ ਟੂਰਿਸਟ ਜਿਹੜੇ ਆ, ਉਹਨਾਂ ਨੂੰ ਮੈਂ ਬਾਰ-ਬਾਰ ਬੇਨਤੀ ਕਰੂੰ ਕਿ ਭਰਾਓ ਤੁਸੀਂ ਘੁੰਮਣ ਆਓ, ਇੱਥੇ ਬਹੁਤ ਖੂਬਸੂਰਤ ਇਹ ਝੀਲਾਂ ਵਾ ਔਰ ਬਹੁਤ ਵਧੀਆ ਨੇਚਰ ਆ। ਇਹ ਪੰਜਾਬ ਦੇ ਵਿੱਚ ਹੀ ਆ, ਸਾਨੂੰ ਕੋਈ ਦੂਰ ਜਾਣ ਦੀ ਲੋੜ ਨਹੀਂ। ਦੂਜੀਆਂ ਸਟੇਟਾਂ 'ਚ ਜਾਂਦੇ ਹਾਂ ਤੇ ਉਹ ਲੋਕ ਸਾਡੇ ਨਾਲ ਲੜਦੇ ਵੀ ਆ ਤੇ ਬਹੁਤ ਸਾਰੀਆਂ ਮੰਦਭਾਗੀਆਂ ਖਬਰਾਂ ਵੀ ਆਉਂਦੀਆਂ ਕਿ ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਪਰ ਜਿੱਥੇ ਤੁਹਾਡੀ ਆਪਣੀ ਹੀ ਪੰਜਾਬ ਦੀ ਧਰਤੀ 'ਤੇ ਇਹ ਖੂਬਸੂਰਤ ਜਗ੍ਹਾ ਵਾ, ਤੇ ਤੁਸੀਂ ਇੱਥੇ ਆਓ ਤੇ ਇੱਥੋਂ ਦਾ ਕੁਦਰਤ ਦਾ ਆਨੰਦ ਮਾਣੋ। ਤੇ ਇੱਥੇ ਜਿਹੜਾ ਵਾ ਨੇਚਰ ਨੇ ਬੜਾ ਸੋਹਣਾ ਸਾਨੂੰ ਬੜਾ ਕੁਛ ਦਿੱਤਾ ਵਾ, ਤੇ ਆਲਾ ਦੁਆਲਾ ਸਾਫ ਸੁਥਰਾ ਵਾ, ਤੇ ਸਾਫ ਸੁਥਰਾ ਹੀ ਆਪਾਂ ਰੱਖਣਾ ਵਾ।
ਕਹਿ ਸਕਦੇ ਹਾਂ ਕਿ ਕੋਈ ਸਵਰਗ ਤੋਂ ਘੱਟ ਨਹੀਂ ਹੈ ਇਹ ਜਗ੍ਹਾ ਪੰਜਾਬ ਦੇ ਵਿੱਚ ਜੋ ਹੈਗੀ ਹੈ, ਪਠਾਨਕੋਟ ਤੋਂ ਸਿਰਫ ਅੱਧੇ ਕੁ ਘੰਟੇ ਦੀ ਦੂਰੀ ਤੇ ਹੈ। ਪਰ ਜਿੱਥੇ ਵੱਡੇ ਵੱਡੇ ਯੂਟਿਊਬਰ ਆਉਂਦੇ ਨੇ, ਮਿੰਨੀ ਗੋਆ ਦਿਖਾਉਂਦੇ ਨੇ ਕਿ ਇੱਥੇ ਟੂਰਿਸਟ ਹੈ, ਪਰ ਸੋਨੂ ਜੀ ਜੇਕਰ ਲੱਗਦਾ ਨਹੀਂ ਇੱਥੇ ਰਸਤਾ ਬਣਾ ਦਿੱਤਾ ਜਾਵੇ ਤਾਂ ਕਹਿ ਸਕਦੇ ਸੀ ਜਿਹੜੇ ਸ਼ਹਿਰਾਂ ਦੇ ਵਿੱਚ ਵਸ ਗਏ ਆ, ਪਿੰਡਾਂ ਦਾ ਰੁੱਖ ਭੁੱਲ ਗਏ ਆ, ਪਿੰਡਾਂ ਦਾ ਰਹਿਣਾ ਸਹਿਣਾ ਭੁੱਲ ਗਏ ਆ, ਤਾਂ ਜਿਹੜੇ ਪੰਦਰਾਂ ਪਿੰਡ ਅੱਗੇ ਪੈਂਦੇ ਨੇ, ਜੇਕਰ ਉਹ ਰਸਤਾ ਬਣ ਜੇ ਤਾਂ ਵੱਡੇ ਵੱਡੇ ਯੂਟਿਊਬਰ ਉਹ ਰਸਤਾ ਵੀ ਵਿਖਾ ਸਕਣਗੇ ਤੇ ਨਾਲ ਦੇ ਨਾਲ ਉਹ ਪੰਦਰਾਂ ਪਿੰਡ ਵੀ ਵਿਖਾ ਸਕਣਗੇ।
ਤੁਸੀਂ ਇਹ ਪਾਣੀ ਵੇਖੋ ਇੱਥੇ ਕਿੰਨਾ ਸਾਫ਼ ਆ। ਬਿਲਕੁਲ ਬਿਲਕੁਲ, ਮੈਂ ਤੇ ਵੇਖੋ ਮਾਣਯੋਗ ਜਿਹੜੇ ਸੀਐਮ ਸਾਹਿਬ ਆ ਉਹਨਾਂ ਨੂੰ, ਤੇ ਜਿਹੜੇ ਇੱਥੇ ਗਾਂਹ ਹੁਣ ਨੁਮਾਇੰਦੇ ਚੁਣੇ ਜਾਣੇ ਆ ਜਿਨ੍ਹਾਂ ਦੇ ਕਰਮਾਂ 'ਚ ਹੋਇਆ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਔਰ ਕੇਂਦਰ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਇੱਥੇ ਧਿਆਨ ਜ਼ਰੂਰ ਦਿਓ। ਇਹਨਾਂ ਲੋਕਾਂ ਦੇ ਵਿਚਾਰਿਆਂ ਨੂੰ ਨਾ ਇਹ ਚੀਜ਼ ਮਹਿਸੂਸ ਹੁੰਦੀ ਆ ਔਰ ਇਸ ਚੀਜ਼ ਦਾ ਗਿਲਾ ਕਰਦੇ ਆ ਸਾਡੇ ਨਾਲ ਕਿ ਪੰਜਾਬ ਸੂਰਬੀਰ ਯੋਧਿਆਂ ਦੀ ਧਰਤੀ ਆ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਤੇ ਇੱਥੇ ਜਿਹੜਾ ਵਾ ਉੱਥੋਂ ਤੱਕ ਹੀ ਲੋਕ ਸੀਮਤ ਆ, ਜਿਹੜੀਆਂ ਜਗ੍ਹਾਵਾਂ ਦੇ ਨਾਂ ਵਾ ਤੇ ਜਿਹੜਾ ਲੋਕੀ ਇੱਥੇ ਘੁੰਮਣ ਤੱਕ ਹੀ ਸੀਮਤ ਆ। ਇੱਥੇ ਕਹਿੰਦੇ ਸਾਡੀ ਕਿਸੇ ਨੇ ਗੱਲ ਨਹੀਂ ਕੀਤੀ। ਬੜੇ ਲੰਮੇ ਸਮੇਂ ਤੋਂ ਵਿਚਾਰੇ ਲੋਕਾਂ ਦੀ ਮੰਗ ਸੀ। ਤੁਸੀਂ ਦੇਖਿਆ ਕਿੱਦਾਂ ਉਹ ਭੈਣਾਂ ਵਿਚਾਰੀਆਂ ਬਹਿ ਕੇ ਕਿਸ਼ਤੀ 'ਚ ਜਾਣ ਡੀਆਂ ਤੇ ਕਿੰਨੀਆਂ ਤਕਲੀਫਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਮੋਟਰਸਾਈਕਲ ਲੈ ਕੇ ਆਉਂਦੇ, ਕੁਛ ਵੀਰ ਖਲੋਤੇ ਆ, ਉਹ ਕਿਸ਼ਤੀ ਵਾਲਾ ਵਿਚਾਰਾ ਵਿੱਚ ਬੜੀ ਮਾੜੀ ਹਾਲਤ ਹੈ ਕਿਸ਼ਤੀ ਦੀ ਵੀ, ਉਹ ਪਾਣੀ ਕੱਢਦਾ ਵਾ, ਫਿਰ ਉੱਥੋਂ ਲੈ ਕੇ ਜਾਂਦਾ, ਤੇ ਬੜੇ ਹੀ ਮਾੜੇ ਹਾਲਾਤ ਆ। ਔਰ ਜੇ ਤੁਸੀਂ ਇੱਥੋਂ ਦੇ ਨੇਚਰ ਦੀ ਔਰ ਖੂਬਸੂਰਤੀ ਦੀ ਗੱਲ ਕਰੋ ਤਾਂ ਤੁਸੀਂ ਪਾਣੀ ਦੇਖੋ, ਪਾਣੀ ਕਿੰਨਾ ਸਾਫ਼ ਆ। ਇੱਥੋਂ ਦਾ ਪਾਣੀ ਇੰਨਾ ਸਾਫ਼ ਆ ਕਿ ਸ਼ੀਸ਼ੇ ਵਰਗਾ ਪਾਣੀ ਆ।
ਜੀ।
ਮੈਂ ਤੁਹਾਨੂੰ
ਬਿਲਕੁਲ, ਇਹ ਤਸਵੀਰਾਂ ਇੱਕ ਵਾਰ ਦਿਖਾ ਦਿੱਤੀਆਂ ਜਾਣ ਕਿ ਕਹਿੰਦੇ ਨੇ ਕਿ ਜਿਹੜਾ ਨੀਲਾ ਪਾਣੀ ਜੇ ਅਸੀਂ ਗੱਲ ਕਰੀਏ ਤਾਂ ਉਹਦਾ ਰੂਪ ਹੈ ਇੱਕ ਕਿ ਇਹਦੇ ਵਿੱਚ ਜੋ ਪੱਥਰ ਨੇ ਜਾਂ ਜੋ ਇਹ ਚੀਜ਼ਾਂ ਨੇ, ਬਿਲਕੁਲ ਅਸੀਂ ਦੇਖ ਸਕਦੇ ਹਾਂ ਸਾਫ਼ ਪਾਣੀ ਹੈ। ਬਿਲਕੁਲ, ਉਹ ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ ਜੋ ਪਾਣੀ। ਵੈਸੇ ਵੀ ਕਹਿੰਦੇ ਨੇ ਸੁਣੋ ਜੀ, ਜੋ ਵਗ- ਜਿਹੜਾ ਵਗਦਾ ਪਾਣੀ ਹੁੰਦਾ ਕਦੇ ਗੰਦਾ ਨਹੀਂ ਹੁੰਦਾ, ਬਿਲਕੁਲ ਸਾਫ਼ ਹੁੰਦਾ। ਪਰ ਆਖਿਰਕਾਰ ਕਿੰਨੀ ਕੁ ਦੇਰ ਤੱਕ ਇਹ ਬਣ ਜਾਏਗਾ ਪੁਲ? ਤੁਹਾਡੀ ਕੀ ਅਪੀਲ ਰਹੇਗੀ ਜੀ ਸਰਕਾਰਾਂ ਨੂੰ?
ਬਿਲਕੁਲ, ਸਰਕਾਰਾਂ ਨੂੰ ਮੇਰੀ ਅਪੀਲ ਆ ਕਿ ਇਹ ਬਹੁਤ ਹੀ ਸੋਹਣਾ ਜਗ੍ਹਾ ਜਿਹੜੀ ਬਹੁਤ ਹੀ ਵਧੀਆ ਪਲੇਸ ਆ, ਤੇ ਇਹਨੂੰ ਖਾਸ ਕਰਕੇ ਸਾਡੀ ਪੰਜਾਬ ਸਰਕਾਰ ਇੱਧਰ ਜ਼ਰੂਰ ਧਿਆਨ ਦੇਵੇ ਤੇ ਇੱਥੇ ਕੁਝ ਇਹੋ ਜਿਹੇ ਅਧਿਕਾਰੀ ਜਿਹੜੇ ਅਪੁਆਇੰਟ ਕੀਤੇ ਜਾਣ ਜਿਹੜੇ ਇੱਥੋਂ ਦੀ ਨੇਚਰ ਨੂੰ ਸਾਂਭ ਸੰਭਾਲ ਕਰਨ ਵਿੱਚ ਪੂਰੀ ਆਪਣੀ ਜ਼ਿੰਮੇਵਾਰੀ ਸਮਝਣ ਤੇ ਇੱਥੇ ਜਿਹੜਾ ਹੋਰ ਸੈਲਾਨੀ ਜਿਹੜਾ ਘੁੰਮਣ ਆਉਣ, ਤੇ ਜਿਹੜੀ ਇੱਥੇ ਇੱਕ ਕਮੀ, ਇੱਕੋ ਪੁਲ ਦੀ ਕਮੀ ਆ, ਉਹ ਪੂਰੀ ਸਰਕਾਰ ਕਰੇ। ਤੇ ਮੈਂ ਖੁਦ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਬੇਨਤੀ ਕਰੂੰਗਾ ਸਰਕਾਰ ਨੂੰ ਕਿ ਇਹ ਜ਼ਰੂਰ ਜਿਹੜਾ ਇੱਧਰ ਧਿਆਨ ਦਿਓ, ਕਿਉਂਕਿ ਬਹੁਤ ਹੀ ਇੰਪੋਰਟੈਂਟ ਮੁੱਦਾ ਵਾ, ਕੋਈ ਛੋਟਾ ਜਿਹਾ ਮੁੱਦਾ ਨਹੀਂ। ਜਦੋਂ ਜਿੱਥੇ ਲੋਕੀ ਘੁੰਮਣ ਆਉਂਦੇ ਆ ਤੇ ਉੱਥੋਂ ਜਿਹੜੇ ਉੱਥੇ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਵਿਚਾਰਿਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਜਦੋਂ ਕਰਨਾ ਪੈਂਦਾ, ਉਹਦੇ ਨਾਲ ਸਾਡੀ ਸਟੇਟ ਦੀ ਛਵੀ ਖਰਾਬ ਹੁੰਦੀ ਆ। ਤੇ ਛੋਟਾ ਜਿਹਾ ਕੰਮ ਆ, ਪੁਲ ਬਣਾ ਕੇ ਤੇ ਲੋਕਾਂ ਨੂੰ ਖੁਸ਼ ਕਰ ਦੇਣ, ਇੰਨੀ ਹੀ ਮੇਰੀ ਅਪੀਲ ਆ।
ਧੰਨਵਾਦ ਜੀ। ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਟੂਰਿਸਟ ਘੁੰਮਣ ਦੇ ਲਈ ਆਏ ਆਏ ਨੇ, ਇਹ ਯੋਟ ਦੇ ਵਿੱਚ ਬਹਿ ਕੇ ਇਹ ਝੀਲ ਦਾ ਨਜ਼ਾਰਾ ਲੈ ਰਹੇ ਨੇ, ਲਾਗੇ ਜੋ ਦ੍ਰਿਸ਼ ਹੈ ਉਸ ਨੂੰ ਦੇਖ ਰਹੇ ਨੇ, ਕਿਉਂਕਿ ਜੋ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਅਸਲੀਅਤ ਨਹੀਂ ਬਿਆਨ ਕਰ ਪਾਉਂਦੀ, ਕਿਉਂਕਿ ਜੋ ਆਪਣੀ ਅੱਖਾਂ ਦੇ ਨਾਲ ਇੱਥੇ ਤਸਵੀਰ ਦੇਖ ਰਹੇ ਹਾਂ ਉਹ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਸਾਨੂੰ ਫੀਲ ਕਰਾ ਦਿੰਦੀ ਹੈ ਕਿ ਜੇਕਰ ਅਸੀਂ ਇੱਥੇ ਥੋੜ੍ਹੀ ਦੇਰ ਬੈਠਦੇ ਹਾਂ ਤਾਂ ਸਾਡਾ ਮਾਈਂਡ ਦਾ ਜਿਹੜਾ ਸਟ੍ਰੈਸ ਹੈ ਜਾਂ ਸਾਡੀਆਂ ਟੈਨਸ਼ਨਾਂ ਨੇ ਉਹ ਦੂਰ ਚੱਲ ਜਾਂਦੀਆਂ ਨੇ। ਪਰ ਇੱਥੋਂ ਕਿਸ਼ਤੀ ਦੇ ਵਿੱਚ ਥੋੜ੍ਹਾ ਜਿਹਾ ਸਫ਼ਰ ਜੋ ਕਿ ਸਿਰਫ ਦਸ ਰੁਪਏ ਦੇ ਵਿੱਚ ਇੱਕ ਪਾਸੇ ਜਾਣ ਦਾ ਹੈ, ਤੇ ਜੋ ਦਿੱਕਤਾਂ ਦਾ ਸਾਹਮਣਾ ਹੈ ਜੇਕਰ ਮੌਸਮ ਖਰਾਬ ਹੋ ਜਾਂਦਾ ਹੈ ਜਾਂ ਜੇਕਰ ਗੱਲ ਕਰੀਏ ਤਾਂ ਇਹ ਤੁਸੀਂ ਤੇਜ਼ ਹਵਾਵਾਂ ਦੇ ਵਿੱਚ ਜੋ ਇਹ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਇਸ ਚੀਜ਼ਾਂ ਨੂੰ ਜੇਕਰ ਅਸੀਂ ਆਪਣੀਆਂ ਬਾਹਰਲੀਆਂ ਸਟੇਟਾਂ 'ਚ ਜਾ ਕੇ ਦੇਖਦੇ ਹਾਂ ਤਾਂ ਉਹ ਵੀ ਇਹ ਚੀਜ਼ਾਂ ਨਹੀਂ ਅ, ਦੇਖ ਪਾਵਾਂਗੇ ਜੋ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ। ਤਾਂ ਉੱਪਰ ਟੂਰਿਸਟ ਤੁਸੀਂ ਦੇਖ ਸਕਦੇ ਹੋ ਜਿਹੜੇ ਆਏ ਹੋਏ ਨੇ ਇੱਥੇ ਘੁੰਮਣ ਦੇ ਲਈ, ਕਾਫੀ ਯੂਟਿਊਬਰ ਵੀ ਹੋਣਗੇ, ਪਰ ਅਸਲ ਦੇ ਵਿੱਚ ਇਹ ਚੀਜ਼ ਪਹਿਲੀ ਵਾਰ ਜਿਹੜੀ ਹੈ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜੋ ਹਾਲੇ ਤੱਕ ਕਿਸੇ ਨੇ ਨਹੀਂ ਦਿਖਾਈ। ਸੋ ਅਪੀਲ ਹੈ ਸਾਡੀ ਵੀ ਸਰਕਾਰਾਂ ਨੂੰ ਕਿ ਇਸ ਦੇ ਉੱਤੇ ਪੁਲ ਬਣਾਇਆ ਜਾਵੇ, ਕਿਉਂਕਿ ਇਸ ਦੇ ਜਗ੍ਹਾ ਜੇਕਰ ਸੜਕ ਦੇ ਰ- ਰਸਤੇ ਤੋਂ ਸਫ਼ਰ ਕਰਨਾ ਹੋਵੇ ਤਾਂ ਚਾਲੀ ਕਿਲੋਮੀਟਰ ਦਾ ਸਫ਼ਰ ਪੈਂਦਾ ਹੈ। ਰੱਬ ਨਾ ਚਾਹੇ ਕੋਈ ਮਰੀਜ਼ ਨੂੰ ਐਮਰਜੈਂਸੀ ਹੁੰਦੀ ਹੈ, ਕੋਈ ਮੌਕੇ ਤੇ ਹਸਪਤਾਲ ਪਹੁੰਚਣਾ ਚਾਹੁੰਦਾ ਹੋਵੇ ਤਾਂ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਜਾਣਾ, ਜਾਂ ਇਸ ਪਾਸੋਂ ਵੀ ਜੇਕਰ ਗੱਲ ਕਰੀਏ, ਕਿਉਂਕਿ ਅੱਠ ਤੋਂ ਲੈ ਕੇ ਛੇ ਵਜੇ ਤੱਕ ਜਿਹੜੀ ਹੈ ਕਿਸ਼ਤੀ ਚੱਲਦੀ ਹੈ, ਉਸ ਤੋਂ ਬਾਅਦ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਨੇ ਜਾਂ ਬੱਚਿਆਂ ਨੂੰ ਜਾਂ ਦਿਹਾੜੀ ਕਰਨ ਜਿਹੜੇ ਜਾਂਦੇ ਨੇ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੀਲਾ ਸਰਕਾਰ ਕੱਢ ਸਕਦੀ ਹੈ ਜੇਕਰ ਇੱਥੇ ਪੁਲ ਬਣ ਜਾਵੇ। ਕਿਉਂਕਿ ਅ, ਜਿਹੜਾ ਕਿਸ਼ਤੀ ਚਲਾ ਰਹੇ ਸੀ ਉਹਨਾਂ ਨੇ ਦੱਸਿਆ ਸਤਾਰਾਂ ਚਾ- ਸਾਲਾਂ ਤੋਂ ਮੈਂ ਕਿਸ਼ਤੀ ਚਲਾ ਰਿਹਾ, ਪਰ ਹਾਲੇ ਤੱਕ ਅ, ਕਾਫੀ ਸਰਕਾਰਾਂ ਆਈਆਂ ਪਰ ਹਾਲੇ ਤੱਕ ਪੁਲ ਨਹੀਂ ਬਣਿਆ। ਸੋ ਸਾਡੀ ਵੀ ਇਹੀ ਅਪੀਲ ਹੈ ਕਿ ਜਿੱਥੇ ਮਿੰਨੀ ਗੋਆ ਬਣਾ ਤਾਂ ਦਿੱਤਾ ਗਿਆ, ਬਹੁਤ ਸੋਹਣਾ ਟੂਰਿਸਟ ਪਲੇਸ ਹੈ, ਇਹ ਝੀਲ ਹੈ ਜਿੱਥੇ ਅਸੀਂ ਆਪਣਾ ਸਟ੍ਰੈਸ ਦੂਰ ਕਰ ਸਕਦੇ ਹਾਂ, ਟੈਨਸ਼ਨ ਦੂਰ ਕਰ ਸਕਦੇ ਹਾਂ, ਪਰਿਵਾਰਾਂ ਨਾਲ ਦੋਸਤਾਂ ਨਾਲ ਆ ਕੇ ਇੱਥੇ ਬੈਠ ਕੇ ਆਨੰਦ ਮਾਣ ਸਕਦੇ ਹਾਂ, ਤਾਂ ਉੱਥੇ ਇਹ ਜਿਹੜੇ ਦਸ ਪੰਦਰਾਂ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਨੇ ਉਹ ਵੀ ਹੱਲ ਹੋਣੀਆਂ ਚਾਹੀਦੀਆਂ ਨੇ। ਜੁੜੇ ਰਹੋ Surkhab Tv ਦੇ ਲਈ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।